ਵੈਗਰੂ ਜੀ ਦਾ ਖਾਲਸਾ ਵੈਗਰੂ ਜੀ ਦੀ ਫਤਿਹ ਸੰਗਤ ਨੂੰ ਬੇਨਤੀ ਹੈ ਕਿ ਕੱਲ ਐਡਵੋਕੇਟ ਈਮਾਨ ਸਿੰਘ ਖਾਰਾ ਜੋ ਮੁਲਾਕਾਤ 4 ਵਜੇ 16 12 24 ਨੂੰ ਚੰਡੀਗੜ੍ਹ ਬੜੈਲ ਜੇਲ੍ਹ ਦੇ ਵਿੱਚ ਜੋ ਭਾਈ ਜਗਤਾਰ ਸਿੰਘ ਤਾਰਾ ਦੇ ਭਾਈ ਪਰਮਜੀਤ ਸਿੰਘ ਪੋਰਾ ਦੇ ਨਾਲ ਇਹ ਮੁਲਾਕਾਤ ਹੋਈ ਤਾਂ ਉਹਨਾਂ ਨੇ ਇੱਕ ਅਕਾਲ ਤਖਤ ਸਾਹਿਬ ਨੂੰ ਅਪੀਲ ਕੀਤੀ ਹੈ ਬੇਨਤੀ ਕੀਤੀ ਹੈ ਉਹਨਾਂ ਨੇ ਇਹ ਕਿਹਾ ਕਿ ਭਾਈ ਨਰੈਣ ਸਿੰਘ ਚੌੜਾ ਅਕਾਲ ਤਖਸਾਲ ਨੂੰ ਸਮਰਪਿਤ ਹੋ ਕੇ ਚੱਲਣ ਵਾਲੇ ਸਿੰਘ ਨੇ 1978 ਤੋਂ ਸਿੱਖ ਸੰਘਰਸ਼ ਨਾਲ ਜੁੜੇ ਹੋਏ ਨੇ ਅਤੇ ਧੜੇਬੰਦੀ ਤੋਂ ਉੱਠ ਕੇ ਸੰਘਰਸ਼ੀ ਸਿੰਘਾਂ ਨਾਲ ਪਿਆਰ ਕਰਨ ਵਾਲੇ ਨੇ ਭਾਈ ਚੌੜਾ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਪੰਥ ਵਿੱਚੋਂ ਛੇਕਣ ਦੀ ਮੰਗ ਕੀਤੀ ਗਈ ਹੈ ਇਹ ਬੜੀ ਮੰਦ ਭਾਗੀ ਹੈ ਅਸੀਂ ਐ ਜੀ ਪੀ ਸੀ ਤੋਂ ਪੁੱਛਣਾ ਚਾਹੁੰਦੇ ਹਾਂ ਉਹਨਾਂ ਨੇ ਕਦੇ ਜੂਨ 1984 ਦੇ ਵਿੱਚ ਕਲਦੀਪ ਰਾਹ ਰਣਜੀਤ ਧਿਆਲ ਨੂੰ ਪੰਥ ਵਿੱਚ ਛੇਕਣ ਦੀ ਗੱਲ ਕਿਉਂ ਨਹੀਂ ਕੀਤੀ ਸਿੱਖ ਨਿਸ਼ਲ ਕੁਸ਼ੀ ਦੀ ਕਰਨ ਵਾਲੇ ਬੈਂਸੋ ਕੇ ਪੀ ਐਸ ਗਿਰ ਸਵਰਨ ਘੋਟਣਾ ਸਮੇਰ ਸਿੰਘ ਸੈਣੀ ਵਰਗੇ ਤੇ ਬਹਿਮਣ ਕਲਾਕਾਰ ਵਰਗਿਆਂ ਦੀ ਗੱਲ ਉਹਨਾਂ ਨੇ ਉੱਥੇ ਕਾਲ ਤੱਕ ਸਾਹਮਣੇ ਕਿਉਂ ਨਹੀਂ ਕੀਤੀ ਤੇ ਇਹਨਾਂ ਨੂੰ ਪੰਥ 'ਚ ਛੇਕਣ ਬਾਰੇ ਗੱਲ ਕਿਉਂ ਨਹੀਂ ਕੀਤੀ ਜਸਜਦ ਕਲਦੀਪ ਸਿੰਘ ਵੱਲੋਂ ਭਾਈ ਜਸਵੰਤ ਸਿੰਘ ਖਾਲੜਾ ਝੂਠੇ ਪੁਲਿਸ এনਕਾਊਂਟਰ ਜਾਂਚ ਲਈ ਕਮਿਸ਼ਨ ਬਣਾਇਆ ਗਿਆ ਜਿਸ ਨੂੰ ਉਦੋਂ ਪ੍ਰਕਾਸ਼ ਸਿੰਘ ਬਾਦਲ ਨੇ ਕੋਰਟ ਤੋਂ ਪਾਬੰਦੀ ਲਾ ਦਿੱਤੀ ਬਾਦ ਜੀ ਪੰਡ ਦੇ ਵਿਰੋਧੀਆਂ ਦੇ ਉਲਟ ਘੁੱਤੇ ਉਹ ਕਿਉਂ ਨਹੀਂ ਗੱਲ ਕੀਤੀ ਹੁਣ ਭਾਈ ਨਰੌਂਦ ਸਿੰਘ ਨਰੈਣ ਸਿੰਘ ਚੌੜਾ ਕੋਲੋਂ ਹੱਥੋਂ ਭਾਈ ਦਰੌਣ ਜਿਹੜੀ ਗੋਲੀ ਚੱਲੀ ਹੈ ਉਹਨੂੰ ਪੰਥ ਵਿੱਚ ਛੇਕਣ ਦੀ ਗੱਲ ਕਿਉਂ ਚੱਲ ਰਹੀ ਹੈ ਬੇਸ਼ੱਕ ਕੋਈ ਕਿਸੇ ਨੂੰ ਗਦਾਰ ਕਹੇ ਪਰ ਸੰਗਤ ਜਾਣਦੀ ਹੈ ਅਸਲੀ ਪੰਜਾਬ ਦੇ ਵਿੱਚ ਸਿੱਖਾਂ ਦੀ ਵਿੱਚ ਗਦਾਰ ਕੌਣ ਹੈ ਜੇਕਰ ਭਾਈ ਚੌੜਾ ਨੂੰ ਪੰਥ ਵਿੱਚ ਛੇਕਿਆ ਜਾਂਦਾ ਹੈ ਤਾਂ ਕੌਮ ਇਸ ਕੁਫਰ ਨੂੰ ਪ੍ਰਵਾਨ ਨਹੀਂ ਕਰੇਗੀ ਤੇ ਬਾਦਲਾਂ ਦੇ ਤਬੂਤ ਵਿੱਚ ਅਖੀਰਲਾ ਕਿਲ ਇਹ ਸਾਬਤ ਹੋਵੇਗੀ ਸਰਵੀਰ ਬਾਦਰ ਉਸ ਤੇ ਪਿਸਤੌਲ ਕੱਢ ਕੇ ਉਸ ਨੂੰ ਮਾਰਨ ਜਾਂ ਡਰਾਉਣ ਬਾਰੇ ਭਾਈ ਨਰੈਣ ਸਿੰਘ ਚੌੜਾ ਦੱਸ ਸਕਦੇ ਨੇ ਉਹਨਾਂ ਨੇ ਕਿਉਂ ਕੀਤਾ ਅਕਾਲ ਤਖਸਾ ਦੇ ਜਥੇਦਾਰਾਂ ਕੋਲ ਉਹਨਾਂ ਨੂੰ ਸਪਸ਼ਟ ਕਰ ਲੈ ਸਕਦੇ ਨੇ ਅਸੀਂ ਅਕਾਲ ਤਖਸਾ ਤੇ ਦੂਸਰੇ ਤਖਤਾਂ ਦੇ ਜਥੇਦਾਰ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਅਕਾਲੀਆਂ ਨੂੰ ਅਕਾਲ ਤਖਸਾ ਉੱਤੇ ਸੱਦ ਕੇ ਜੋ ਪ੍ਰਾਤਨ ਮਰਿਆਦਾ ਕਾਇਮ ਰੱਖਦੇ ਹੋਏ ਅਕਾਲ ਤਖਸਾ ਦਾ ਮਾਣ ਵਧਾਇਆ ਹੈ ਉਹਨਾਂ ਨੂੰ ਹਮੇਸ਼ਾ ਵਰਕਰਾਰ ਰੱਖਣ ਤੇ ਭਾਈ ਨਰਨ ਨਰੈਣ ਸਿੰਘ ਚੌੜਾ ਬਾਰੇ ਜਲਦਬਾਜੀ ਵਿੱਚ ਦਵਾਹੇਟ ਕੋਈ ਗਲਤ ਫੈਸਲਾ ਕਰਕੇ ਪੰਥ ਨੂੰ ਦੋ ਧੜਿਆਂ 'ਚ ਵੰਡਣ ਤੋਂ ਗਰੇਜ ਕਰਨ ਜੇ ਕੋਈ ਗਲਤ ਫੈਸਲਾ ਹੋਵੇਗਾ ਤਾਂ ਦੇਸ਼ ਵਿਦੇਸ਼ ਸੰਗਤ ਬਰਦਾਸ਼ਤ ਨਹੀਂ ਕਰੇਗੀ ਵੈਗਰੂਜੀ ਦਾ ਖਾਲਸਾ ਵੈਗਰੂਜੀ ਦੀ ਫਤਿਹ ਵੱਲੋਂ ਜਥੇਦਾਰ ਭਾਈ ਜਗਤਾਰ ਸਿੰਘ ਤਾਰਾ ਤੇ ਭਾਈ ਪਰਮਜੀਤ ਸਿੰਘ ਪਿਉਰਾ ਵੈਗਰੂ ਜੀ ਦਾ ਖਾਲਸਾ ਵੈਗਰੂ ਜੀ ਕੀ ਵੈਗਰੂ ਜੀ ਦਾ ਖਾਲਸਾ ਵੈਗਰੂ ਜੀ ਕੀ ਫਤਿਹ ਸੰਗਤ ਨੂੰ ਬੇਨਤੀ ਹੈ ਕਿ ਕੱਲ ਐਡਵੋਕੇਟ ਈਮਾਨ ਸਿੰਘ ਖਾਰਾ ਜੋ ਮੁਲਾਕਾਤ 4 ਵਜੇ 16 12 24 ਨੂੰ ਚੰਡੀਗੜ੍ਹ ਬਰੈਲ ਜੇਲ੍ਹ ਦੇ ਵਿੱਚ ਜੋ ਭਾਈ ਜਗਤਾਰ ਸਿੰਘ ਤਾਰਾ ਤੇ ਭਾਈ ਪਰਮਜੀਤ ਸਿੰਘ ਪਿਉਰਾ ਦੇ ਨਾਲ ਇਹ ਮੁਲਾਕਾਤ ਹੋਈ ਤਾਂ ਉਹਨਾਂ ਨੇ ਇੱਕ ਅਕਾਲ ਤਖਤ ਸਾਹਿਬ ਨੂੰ ਅਪੀਲ ਕੀਤੀ ਹੈ ਬੇਨਤੀ ਕੀਤੀ ਹੈ ਉਹਨਾਂ ਨੇ ਇਹ ਕਿਹਾ ਹੈ ਕਿ ਭਾਈ ਨਰਾਇਣ ਸਿੰਘ ਚੌੜਾ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਚੱਲਣ ਵਾਲੇ ਸਿੰਘ ਨੇ 1978 ਤੋਂ ਸਿੱਖ ਸੰਘਰਸ਼ ਨਾਲ ਜੁੜੇ ਹੋਏ ਨੇ ਅਤੇ ਧੜੇਬੰਦੀ ਤੋਂ ਉੱਠ ਕੇ ਸੰਘਰਸ਼ੀ ਸਿੰਘਾਂ ਨਾਲ ਪਿਆਰ ਕਰਨ ਵਾਲੇ ਨੇ ਭਾਈ ਚੌੜਾ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਪੰਥ ਵਿੱਚੋਂ ਛੇਕਣ ਦੀ ਮੰਗ ਕੀਤੀ ਗਈ ਹੈ ਇਹ ਬੜੀ ਮੰਦ ਭਾਗੀ ਹੈ ਅਸੀਂ ਐ ਜੀ ਪੀ ਸੀ ਤੋਂ ਪੁੱਛਣਾ ਚਾਹੁੰਦੇ ਹਾਂ ਉਹਨਾਂ ਨੇ ਕਦੇ ਜੂਨ 1984 ਦੇ ਵਿੱਚ ਕਲਦੀਪ ਰਾ ਰਣਜੀਤ ਧਿਆਲ ਨੂੰ ਪੰਥ ਵਿੱਚ ਛੇਕਣ ਦੀ ਗੱਲ ਕਿਉਂ ਨਹੀਂ ਕੀਤੀ ਸਿੱਖ ਨਿਸ਼ਲ ਕੁਸ਼ੀ ਦੀ ਕਰਨ ਵਾਲੇ ਬੈਂਸੋ ਕੇ ਪੀ ਐਸ ਗਿਰ ਸਵਰਨ ਘੋਟਣਾ ਸਮੇਂ ਸਿੰਘ ਸੈਣੀ ਵਰਗੇ ਤੇ ਵਹਿਮਣ ਕਲਾਕਾਰ ਵਰਗਿਆਂ ਦੀ ਗੱਲ ਉਹਨਾਂ ਨੇ ਉੱਥੇ ਕਾਲ ਤਖਤ ਸਾਹਿਬ ਤੇ ਕਿਉਂ ਨਹੀਂ ਕੀਤੀ ਤੇ ਇਹਨਾਂ ਨੂੰ ਪੰਥ ਚ ਛੇਕਣ ਬਾਰੇ ਗੱਲ ਕਿਉਂ ਨਹੀਂ ਕੀਤੀ ਜਸਸ ਕਲਦੀਪ ਸਿੰਘ ਵੱਲੋਂ ਭਾਈ ਜਸਵੰਤ ਸਿੰਘ ਖਾਲੜਾ ਝੂਠੇ ਪੁਲਿਸ ਇਨਕਾਉਂਟਰ ਜਾਂਚ ਲਈ ਕਮਿਸ਼ਨ ਬਣਾਇਆ ਗਿਆ ਜਿਸ ਨੂੰ ਉਹਦਾ ਪ੍ਰਕਾਸ਼ ਸਿੰਘ ਬਾਦਲ ਨੇ ਕੋਰਟ ਤੋਂ ਪਵੰਦੀ ਲਾਅ ਦਿੱਤੀ ਬਾਅਦ ਵੀ ਪੰਥ ਦੇ ਵਿਰੋਧੀਆਂ ਦੇ ਉਲਟ ਭੁਗਤੇ ਉਹ ਕਿਉਂ ਨਹੀਂ ਗੱਲ ਕੀਤੀ ਹੁਣ ਭਾਈ ਨਰੌਣ ਸਿੰਘ ਨਰੈਣ ਸਿੰਘ ਚੌੜਾ ਕੋਲੋਂ ਹੱਥੋਂ ਪਾਈ ਦਰੌਣ ਜਿਹੜੀ ਗੋਲੀ ਚੱਲੀ ਹੈ ਉਹਨੂੰ ਪੰਥ ਵਿੱਚੋਂ ਛੇਕਣ ਦੀ ਗੱਲ ਕਿਉਂ ਚੱਲ ਰਹੀ ਹੈ ਬੇਸ਼ੱਕ ਕੋਈ ਕਿਸੇ ਨੂੰ ਗद्दार ਕਹੇ ਪਰ ਸੰਗਤ ਜਾਣਦੀ ਹੈ ਅਸਲੀ ਪੰਜਾਬ ਦੇ ਵਿੱਚ ਸਿੱਖਾਂ ਦੀ ਵਿੱਚ ਗद्दार ਕੌਣ ਹੈ ਜੇਕਰ ਭਾਈ ਚੌੜਾ ਨੂੰ ਪੰਥ ਵਿੱਚੋਂ ਛੇਕਿਆ ਜਾਂਦਾ ਹੈ ਕੌਮ ਇਸ ਕੁਫਰ ਨੂੰ ਪ੍ਰਵਾਨ ਨਹੀਂ ਕਰੇਗੀ ਤੇ ਬਾਦਨਾ ਦੇ ਤਬੂਤ ਵਿੱਚ ਅਖੀਰਲਾ ਕਿੱਲ ਇਹ ਸਾਬਤ ਹੋਵੇਗੀ ਸਰਵੀਰ ਬਾਦਰ ਉਸ ਤੇ ਪਸਤੌੜ ਕੱਢ ਕੇ ਉਸ ਨੂੰ ਮਾਰਨ ਜਾਂ ਡਰਾਉਣ ਬਾਰੇ ਭਾਈ ਨਰੈਣ ਸਿੰਘ ਚੌੜਾ ਦੱਸ ਸਕਦੇ ਨੇ ਉਹਨਾਂ ਨੇ ਕਿਉਂ ਕੀਤਾ ਅਕਾਲ ਤਖਸਾ ਦੇ ਜਥੇਦਾਰਾਂ ਕੋਲ ਨੂੰ ਸਪਸ਼ਟ ਕਰ ਲੈਣੇ ਸਮਝਦੇ ਨੇ ਅਸੀਂ ਅਕਾਲ ਤਖਸਾ ਤੇ ਦੂਸਰੇ ਤਖਤਾਂ ਦੇ ਜਥੇਦਾਰ ਸਾਹਿਬ ਨੂੰ ਅਪੀਲ ਕਰਦੇ ਆ ਕਿ ਅਕਾਲੀਆਂ ਨੂੰ ਅਕਾਲ ਤਖਸਾ ਉੱਤੇ ਸੱਦ ਕੇ ਜੋ ਪ੍ਰਾਤਨ ਮਰਿਆਦਾ ਕੈਮ ਰੱਖਦੇ ਹੋਏ ਅਕਾਲ ਤਖਸਾ ਦਾ ਮਾਣ ਵਧਾਇਆ ਹੈ ਉਹਨਾਂ ਨੂੰ ਹਮੇਸ਼ਾ ਬਰਕਰਾਰ ਰੱਖਣ ਤੇ ਭਾਈ ਨਰੌਣ ਨਰੈਣ ਸਿੰਘ ਚੌੜਾ ਬਾਰੇ ਜਲਦਬਾਜੀ ਵਿੱਚ ਦਬਾਹੇਟ ਕੋਈ ਗਲਤ ਫੈਸਲਾ ਕਰਕੇ ਪੰਥ ਨੂੰ ਦੋ ਧੜਿਆਂ 'ਚ ਵੰਡਣ ਤੋਂ ਗਰੇਜ ਕਰਨ ਜੇ ਕੋਈ ਗਲਤ ਫੈਸਲਾ ਹੋਵੇਗਾ ਤਾਂ ਦੇਸ਼-ਉਮਦੇ ਸੰਗਤ ਬਰਦਾਸ਼ਤ ਨਹੀਂ ਕਰੇਗੀ ਵੈਗਰੂ ਜੀ ਕਾ ਖਾਲਸਾ ਵੈਗਰੂ ਜੀ ਕੀ ਫਤਿਹ ਵੱਲੋਂ ਜਥੇਦਾਰ ਭਾਈ ਜਗਤਾਰ ਸਿੰਘ ਤਾਰਾ ਤੇ ਭਾਈ ਭਰਨ ਤੇ ਪਰਮਜੀਤ ਸਿੰਘ ਪਿਉਰਾ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਕੀ ਫਤਿਹ